ਪੂਰਨ ਗੁਰੂ ਸ੍ਰੀ ਗੁਰੂ ਹਰੀ ਗੋਬਿੰਦ ਜੀ ਨੂੰ ਸਰਦਾ ਨਾਲ ਸਿੱਖ ਸੱਚੇ ਪਾਤਸ਼ਾਹ ਜੀ ਕਹੇ ਕਿ ਸਤਿਕਾਰ ਦਿੰਦੇ ਸਨ ਬਾਦਸ਼ਾਹ ਜਹਾਂਗੀਰ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਸਭ ਸੰਗਤ ਜਿਸ ਦਰਸ਼ਨ ਕੋ ਆਵੇ ਸੱਚੇ ਪਾਤਸ਼ਾਹ ਕਹੇ ਕਾ ਬੁਲਾਵੇ ਮਹਿਮਾ ਪ੍ਰਕਾਸ਼ ਇੱਕ ਵਾਰ ਗੁਰੂ ਹਰੀ ਗੋਬਿੰਦ ਸਾਹਿਬ ਜੀ ਤੇ ਜਹਾਂਗੀਰ ਬਾਦਸ਼ਾਹ ਸੈਰ ਕਰਨ ਗਏ ਤਾਂ ਜਿੱਥੇ ਟਿਕਾਣਾ ਕੀਤਾ ਗੁਰੂ ਜੀ ਤੇ ਬਾਦਸ਼ਾਹ ਦਾ ਡੇਰਾ ਕੋਲੋਂ ਕੋਲ ਸੀ एक गरीब कई सिख भुलेखे बादशाह जहांगीर के तंबू चला गया टकाी पंड रख के बादशाह कहा, सचे पातशाह जमां तो बचा मेरा जन्म मरण कटना जी कृपा करनी सुन के बादशाह अंदरों कुछ महसूस होन लगता कि छेवें पातशाह सच्चे पातशाह क्यों आखते हैं बादशाह कहता है सिखा मैं जमां तो नहीं बचा सकता जन्म मरण नहीं कट सकता ऐसी किरपा कर वाले सच्चे पातशाह का डेरा अगे है ਮੈਂ ਤਾਂ ਕੇਵਲ ਇਸ ਦੁਨੀਆ ਦੇ ਪਦਾਰਤ ਦੇ ਸਕਦਾ ਹਾਂ ਇਹ ਸੁਣ ਕੇ ਬੇਪਰਵਾ ਸਿੱਖਨੇ ਟਕਾ ਅਤੇ ਕਾਦੀ ਪੰਡ ਚੁੱਕ ਲਈ ਅਤੇ ਗੁਰੂ ਜੀ ਦੇ ਤੰਬੂ ਵਿੱਚ ਚਲਾ ਗਿਆ ਟਕਾ ਤੇ ਕਾਦੀ ਪੰਡ ਅੱਗੇ ਰੱਖ ਕੇ ਮੱਥਾ ਟੇਕਿਆ ਅਤੇ ਕਿਹਾ ਸੱਚੇ ਪਾਤਸ਼ਾਹ ਜਮਾਤੋ ਬਚਾਉਣਾ ਜਨਮ ਮਰਨ ਘਟਨਾ ਜੀ ਹਜ਼ੂਰ ਨੇ ਕਿਹਾ ਸਿੱਖਾ ਨਾਮ ਜਪਿਆ ਕਰ ਗੁਰੂ ਨਾਨਕ ਤੇਰੀ ਰੱਖਿਆ ਕਰਨਗੇ ਜਹਾਂਗੀਰ ਨੂੰ ਵੀ ਅੱਜ ਪਤਾ ਲੱਗਦਾ ਕਿ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ ਉਹ ਇਸ ਲੋਕ ਦੀਆਂ ਖੁਸ਼ੀਆਂ ਵੀ ਦਿੰਦੇ ਹਨ ਤੇ ਜਨਮ ਮਰਨ ਵੀ ਕੱਟਦੇ ਹਨ